ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਦਾ ਮੇਰਾ ਵਿਸ਼ਾ ਹੈ ਨਾਮ ਕੀ ਹੈ, ਨਾਮ ਸਿਮਰਨ ਕਰਨਾ ਕਿਉਂ ਜ਼ਰੂਰੀ ਹੈ ਸਾਡੇ ਲਈ। ਜਿੰਨੀ ਵਾਹਿਗੁਰੂ ਤੋਂ ਸੋਝੀ ਪ੍ਰਾਪਤ ਹੋਈ ਹੈ, ਉਨੀ ਆਪਣੀ ਤੁੱਛ ਬੁੱਧੀ ਅਨੁਸਾਰ ਆਪ ਸਮੁੱਚੀ ਸੰਗਤ ਨਾਲ ਸਾਂਝੀ ਕਰ ਰਹੀ ਹਾਂ ਜੀ। ਨਾਮ ਕੀ ਹੈ? ਮੇਰੀ ਸਮਝ ਮੁਤਾਬਕ ਜਿੰਨੀ ਕੁ ਸੋਝੀ ਪਈ ਹੈ, ਬ੍ਰਹਮ ਦੀ ਜੋ ਧੁਨ ਸ਼ਬਦ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਉਸ ਨੂੰ ਹੀ ਨਾਮ ਕਿਹਾ ਜਾਂਦਾ ਹੈ। ਨਿਰਗੁਣ ਸਰੂਪ ਬ੍ਰਹਮ ਵਿੱਚੋਂ ਸ਼ਬਦ ਦੀ ਧੁਨੀ ਉੱਠੀ, ਜਿਹਦੇ ਨਾਲ ਇਸ ਸਾਰੀ ਸ੍ਰਿਸ਼ਟੀ ਦੀ ਰਚਨਾ ਹੋਈ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਵਿੱਚ ਉਚਾਰਿਆ, ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਓਪਤ ਹੋਵੇ। ਇਸ ਸਾਰੀ ਰਚਨਾ ਵਿੱਚ ਪਰਮਾਤਮਾ ਨੇ ਜੋ ਸੱਤਿਆ ਸ਼ਕਤੀ ਟਿਕਾਈ ਹੈ, ਉਹ ਸ਼ਕਤੀ ਹੀ ਨਾਮ ਹੈ, ਜੋ ਉਸ ਦੀ ਆਪਣੀ ਹੋਂਦ ਵਾਂਗ ਅਮਰ ਤੇ ਅਟਲ ਹੈ। ਇਹ ਤਾਕਤ ਸਾਰੇ ਖੰਡਾਂ ਬ੍ਰਹਮੰਡਾਂ ਦਾ ਆਧਾਰ ਹੈ ਜੀ, ਤੇ ਉਸ ਦੀ ਚਾਲਕ ਵੀ ਹੈ। ਨਾਮ ਪਰਮ ਸਤ ਪਰਮੇਸ਼ਰ ਦੀ ਚੇਤਨ ਸੱਤਾ ਹੈ, ਜੋ ਸੂਖਮ ਤੇ ਅਸਥੂਲ ਸਾਰੀ ਰਚਨਾ ਵਿੱਚ ਵਿਆਪਕ ਹੈ। ਇਹ ਸਾਰੇ ਸੰਸਾਰ ਦੀ ਪਰਿਵਰਤਨਸ਼ੀਲਤਾ ਦਾ ਕਾਰਨ ਹੈ ਤੇ ਸਾਰੀ ਕਾਇਨਾਤ ਨੂੰ ਹਰਕਤ ਦੇਣ ਵਾਲੀ ਸ਼ਕਤੀ ਹੈ ਜੀ। ਨਾਮ ਇੱਕ ਪਾਸੇ ਪਰਮਾਤਮ ਸ਼ਕਤੀ ਹੈ, ਜੋ ਉਸਦਾ ਆਪਣਾ ਆਪਾ ਹੈ। ਦੂਜੇ ਪਾਸੇ ਸਾਰੀ ਸ੍ਰਿਸ਼ਟੀ ਦਾ ਆਧਾਰ ਤੱਤ ਹੋਣ ਕਰਕੇ ਰਚਨਾ ਨਾਲ ਨਿਕਟ ਤੌਰ ਤੇ ਜੁੜਿਆ ਹੋਇਆ ਹੈ ਜੀ। ਇਵੇਂ ਉਹ ਸਿਰਜਣਹਾਰ ਤੇ ਉਸ ਦੀ ਸਿਰਜਣਾ ਨੂੰ ਜੋੜਨ ਵਾਲਾ ਹੈ। ਇਸੇ ਕਰਕੇ ਨਾਮ ਦਾ ਅਨੁਭਵ ਕਰਕੇ ਮਨੁੱਖ ਸੰਸਾਰ ਤੋਂ ਉੱਠ ਕੇ ਨਿਰੰਕਾਰ ਨਾਲ ਅਭੇਦ ਹੋ ਸਕਦਾ ਹੈ ਜੀ। ਨਾਮ ਦੀ ਵਿਆਪਕਤਾ ਬਾਰੇ ਗੁਰੂ ਰਾਮਦਾਸ ਜੀ ਦਾ ਫਰਮਾਨ ਹੈ, ਨਾਮ ਨਿਰੰਜਨ ਅਲੱਖ ਹੈ, ਨਾਮ ਨਿਰੰਜਨ ਅਲੱਖ ਹੈ ਕਿਉ ਲਖਿਆ ਜਾਏ, ਨਾਮ ਨਿਰੰਜਨ ਨਾਲ ਹੈ ਕਿਉ ਪਾਈਏ ਭਾਈ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ, ਗੁਰਪੁਰੇ ਤੇ ਪਾਈਏ ਹਿਰਦੇ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ ਗੁਰ ਮਿਲੀਏ ਭਾਈ। ਸੋ ਨਾਮ ਦਾ ਟਿਕਾਣਾ ਹਰ ਇੱਕ ਜੀਵ ਦੇ ਹਿਰਦੇ ਅੰਦਰ ਹੈ, ਜਿਸ ਦਾ ਅਨੁਭਵ ਹੋਣਾ ਹੀ ਨਾਮ ਦਾ ਅਨੁਭਵ, ਨਾਮ ਦੀ ਪ੍ਰਾਪਤੀ ਹੈ ਜੀ। ਪਰਮਾਤਮਾ ਦਾ ਆਪਣਾ ਕੋਈ ਰੰਗ ਰੂਪ ਨਹੀਂ ਹੈ ਜੀ, ਉਹ ਕੇਵਲ ਪਰਮ ਸਤ ਨਾਮ ਹੈ। ਗੁਰੂ ਨਾਨਕ ਦੇਵ ਜੀ ਪਾਰਬ੍ਰਹਮ ਪਰਮੇਸ਼ਰ ਨੂੰ ਇੱਕ ਓੰਕਾਰ ਦੇ ਸਰੂਪ ਵਿੱਚ ਪ੍ਰਗਟ ਕੀਤਾ ਹੈ। ਨਾਮ ਜੋ ਪਰਮਾਤਮਾ ਦੀ ਚੇਤਨ ਸ਼ਕਤੀ ਹੈ, ਉਹ ਅਨੇਕ ਗੁਣਾਂ ਤੇ ਅਨੇਕ ਨਾਮਾਂ ਵਿੱਚ ਪ੍ਰਗਟ ਹੋ ਰਹੀ ਹੈ। ਇਹ ਸਾਰੇ ਨਾਮ ਉਸ ਸ਼ਕਤੀ ਦੇ ਹਾਜ਼ਰਾ ਹਜ਼ੂਰ ਤੇ ਜ਼ਾਹਰਾ ਜ਼ਹੂਰ ਨੂੰ ਪ੍ਰਗਟ ਕਰਦੇ ਹਨ। ਗੁਰੂ ਨਾਨਕ ਦੇਵ ਜੀ ਇਹਨਾਂ ਨਾਮਾਂ ਪ੍ਰਤੀ ਰਾਗ ਬਸੰਤ ਵਿੱਚ ਫਰਮਾਉਂਦੇ ਹਨ, ਨਾਨਕ ਵਿਚਾਰਾ ਕਿਆ ਕਹੇ, ਨਾਨਕ ਵਿਚਾਰਾ ਕਿਆ ਕਹੇ, ਸਭ ਲੋਕ ਸਲਾਹੇ ਏਕ ਸੇ। ਸਿਰ ਨਾਨਕ ਲੋਕਾਂ ਪਾਵ ਹੈ, ਬਲਿਹਾਰੀ ਜਾਉ ਜੇਤੇ ਤੇਰੇ ਨਾਮ।
ਸੋ ਸੰਗਤ ਜੀ, ਇੱਥੇ ਨਾਮ ਤੇ ਨਾਮਾਂ ਵਿੱਚ ਫਰਕ ਹੈ। ਨੰਨੇ ਨੂੰ ਕੰਨਾ, ਮੰਮੇ ਨੂੰ ਔਂਕੜ ਨਾਮ ਤੇ ਨੰਨੇ ਨੂੰ ਕੰਨਾ ਵਾਵਾ ਨਾਮ, ਨਾਮ ਬਣ ਜਾਂਦਾ ਹੈ। ਜਿਵੇਂ ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ ਸੈਭੰ ਰਾਮ, ਇਹ ਸਾਰੇ ਸਵਾਤੀ ਗੁਣਵਾਚਕ ਨਾਮ ਹਨ ਜੋ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਉਚਾਰੇ ਹਨ। ਜਿਵੇਂ ਉਹ ਭਉ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਕਾਲ ਤੋਂ ਰਹਿਤ ਹੈ, ਜੂਨੀਆਂ ਤੋਂ ਰਹਿਤ ਹੈ, ਆਪਣੇ ਆਪ ਤੋਂ ਪੈਦਾ ਹੋਇਆ ਹੈ, ਹਰ ਥਾਂ ਤੇ ਰਮਿਆ ਹੋਇਆ ਹੈ। ਸੋ ਪਰਮਾਤਮਾ ਕਰਤਾ ਪੁਰਖ ਹੈ। ਉਸਦੇ ਕੀਤੇ ਕੰਮਾਂ ਅਨੁਸਾਰ ਜਿਵੇਂ ਦਾਤਾ, ਦਿਆਲਾ, ਕਿਰਪਾਲਾ, ਗੋਪਾਲਾ, ਅੰਤਰਜਾਮੀ, ਮਿਹਰਬਾਨ ਆਦਿਕ ਸਾਰੇ ਨਾਮ ਉਸਦੇ ਇੱਕ ਇੱਕ ਗੁਣ ਨੂੰ ਪ੍ਰਗਟ ਕਰਦੇ ਹਨ। ਇਹਨਾਂ ਨੂੰ ਕਿਰਤਮ ਨਾਮ ਕਿਹਾ ਜਾਂਦਾ ਹੈ। ਇਹ ਸਾਰੇ ਪਰਮਾਤਮਾ ਦੇ ਨਾਮ ਹਨ, ਜਦ ਕਿ ਨਾਮ ਉਸ ਦੀ ਸਮੁੱਚੀ ਗੁਣੀ ਨਿਧਾਨ ਹਸਤੀ ਦਾ ਪ੍ਰਤੀਕ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਬਾਣੀ ਜਪਜੀ ਸਾਹਿਬ ਵਿੱਚ ਸਭ ਤੋਂ ਪਹਿਲਾਂ ਇੱਕ ਓੰਕਾਰ, ਫਿਰ ਸਤਿਨਾਮ ਆਉਂਦਾ ਹੈ। ਸਤ ਕੋਈ ਨਾਮ ਨਹੀਂ ਹੈ ਜੀ, ਬਲਕਿ ਇਹ ਨਾਮ ਦਾ ਵਿਸ਼ੇਸ਼ਣ ਹੈ ਕਿ ਪਰਮਾਤਮਾ ਦਾ ਨਾਮ ਸਤ ਹੈ, ਸੱਚ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਕਾਲ ਤੋਂ ਇਹ ਸੱਚ ਹੈ, ਹੁਣ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਇਹ ਸੱਚ ਤੇ ਅਟਲ ਰਹੇਗਾ। ਇਹ ਸੱਤ ਨਾਮ ਰੂਪ ਹੋ ਕੇ ਸਾਰੀ ਕਾਇਨਾਤ ਵਿੱਚ ਵਿਆਪਕ ਹੈ। ਸੱਤ ਨੂੰ ਪਰਾ ਪੂਰਬਲਾ ਨਾਮ ਵੀ ਕਿਹਾ ਗਿਆ ਜੀ। ਪੰਚਮ ਪਾਤਸ਼ਾਹ ਮਾਰੂ ਰਾਗ ਵਿੱਚ ਫਰਮਾਉਂਦੇ ਹਨ 1083 ਅੰਗ ਤੇ, ਕਿਰਤਮ ਨਾਮ ਕਥੇ ਤੇਰੇ ਜੀਵਾ, ਕਿਰਤਮ ਨਾਮ ਕਥੇ ਤੇਰੇ ਜੀਵਾ, ਸਤਿਨਾਮ ਤੇਰਾ ਪਰਾ ਪੂਰਬਲਾ। ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਪੁਰਾਤਨ ਸਮੇਂ ਦੀ ਇਹ ਮਿੱਥਿਆ ਸੀ ਕਿ ਕਿਸੇ ਧੌਲੇ ਬਲਦ ਨੇ ਧਰਤੀ ਸਿੰਗਾਂ ਉੱਤੇ ਚੁੱਕੀ ਹੋਈ ਹੈ। ਅਸੀਂ ਬਚਪਨ ਵਿੱਚ ਵੀ ਇਹੀ ਗੱਲਾਂ ਸੁਣਦੇ ਆਏ ਆ ਜੀ। ਜਦੋਂ ਬਲਦ ਸਿੰਗ ਬਦਲਦਾ ਹੈ ਤਾਂ ਧਰਤੀ ਉੱਤੇ ਭੁਚਾਲ ਆ ਜਾਂਦਾ ਹੈ। ਪਰੰਤੂ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਜਪਜੀ ਸਾਹਿਬ ਵਿੱਚ ਲੋਕਾਂ ਦੀ ਇਸ ਧਾਰਨਾ ਦਾ ਤਰਕ ਨਾਲ ਖੰਡਨ ਕੀਤਾ। ਜੇ ਧਰਤੀ ਨੂੰ, ਕਹਿੰਦੇ ਨੇ, ਜੇ ਧਰਤੀ ਨੂੰ ਕਿਸੇ ਬਲਦ ਨੇ ਸਿੰਗਾਂ ਤੇ ਚੁੱਕਿਆ ਹੋਵੇ ਤੇ ਫਿਰ ਉਸ ਬਲਦ ਨੂੰ ਸਹਾਰਾ ਦੇਣ ਲਈ ਇੱਕ ਹੋਰ ਧਰਤੀ ਚਾਹੀਦੀ ਹੈ। ਫਿਰ ਇੱਕ ਬਲਦ, ਫਿਰ ਇੱਕ ਧਰਤੀ, ਤਾਂ ਫਿਰ ਉਸ ਅਖੀਰਲੇ ਬਲਦ ਨੂੰ ਸਹਾਰਾ ਦੇਣ ਲਈ ਕੀ ਹੋਏਗਾ? ਸਤਿਗੁਰ ਸਮਝਾਉਂਦੇ ਹਨ, ਧੌਲ ਧਰਮ ਦਇਆ ਕਾ ਪੂਤ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੋਤ। ਜੇ ਕੋ ਬੁੱਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਸਤਿਗੁਰ ਸਮਝਾਉਂਦੇ ਹਨ ਕਿ ਜਿਸ ਨੂੰ ਲੋਕ ਧੌਲਾ ਬਲਦ ਕਹਿ ਰਹੇ ਹਨ, ਉਹ ਅਸਲ ਵਿੱਚ ਧਰਮ ਰੂਪੀ ਕੁਦਰਤ ਦਾ ਇੱਕ ਬੱਝਵਾਂ ਨਿਯਮ ਹੈ, ਜੋ ਨਾਮ ਦੀ ਸੱਤਿਆ ਨਾਲ ਆਪਣੀ ਕਾਰ ਕਮਾ ਰਿਹਾ ਹੈ। ਸਾਰੀ ਸ੍ਰਿਸ਼ਟੀ ਦੀ ਦ੍ਰਿਸ਼ਟਮਾਨ ਰਚਨਾ, ਭਾਵ ਕਿ ਇਹ ਪ੍ਰਤੱਖ ਪਸਾਰਾ ਨਾਮ ਰੂਪੀ ਸ਼ਕਤੀ ਦੇ ਬੱਝਵੇਂ ਨਿਯਮ ਨਾਲ ਨਿਰੰਤਰ ਚੱਲ ਰਿਹਾ ਜੀ, ਕੁਝ ਵੀ ਖੜੋਤ ਵਿੱਚ ਨਹੀਂ ਹੈ।
ਪੰਚਮ ਪਾਤਸ਼ਾਹ ਦੀ ਰਚੀ ਬਾਣੀ ਸੁਖਮਨੀ ਸਾਹਿਬ ਅੰਦਰ ਅਸੀਂ ਹਰ ਰੋਜ਼ ਪੜ੍ਹਦੇ ਤੇ ਸੁਣਦੇ ਹਾਂ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਸ ਸਾਰੀ ਪੌੜੀ ਵਿੱਚ ਪੂਰਾ ਵਿਖਿਆਨ ਕੀਤਾ ਗਿਆ ਹੈ ਕਿ ਨਾਮ ਰੂਪੀ ਸਤਾ ਕਾਰਨ ਹੀ ਇਹ ਸਭ ਕੋਈ ਆਪਣੀ ਆਪਣੀ ਕਾਰ ਕਮਾ ਰਿਹਾ ਹੈ। ਨਾਮ ਦੀ ਇਸ ਵਿਧੀ ਵਿਧਾਨ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ 37ਵੀਂ ਵਾਰ ਵਿੱਚ ਆਪਣੀ ਬਾਣੀ ਰਾਹੀਂ ਚਾਨਣਾ ਪਾ ਰਹੇ ਹੈ ਕਿ ਇਸ ਪਸਾਰੇ ਅੰਦਰ ਪਰਮਾਤਮਾ ਨੇ ਕਿਵੇਂ ਇੱਕ ਦੂਜੇ ਦੇ ਵਿਰੋਧੀਆਂ ਨੂੰ ਆਪਸ ਵਿੱਚ ਮਿਲਾ ਕੇ ਹੀ ਟਿਕਾਇਆ ਹੋਇਆ ਹੈ। ਲਿਖਦੇ ਹਨ, ਅੰਬਰ ਧਰਤ ਵਿਛੋੜ ਕੇ, ਅੰਬਰ ਧਰਤ ਵਿਛੋੜ ਕੇ ਬਿਨ ਥੰਮਾ ਆਕਾਸ਼ ਰਹਾਇਆ, ਜਲ ਵਿੱਚ ਧਰਤੀ ਰੱਖੀਓਨ, ਧਰਤੀ ਅੰਦਰ ਨੀਰ ਧਰਾਇਆ, ਕਾਠੇ ਅੰਦਰ ਅੱਗ ਧਰ, ਕਾਠੇ ਅੰਦਰ ਅੱਗ ਧਰ, ਅੱਗੀ ਹੁੰਦੀ ਸੁਫਲ ਫਲਾਇਆ, ਪੌਣ ਪਾਣੀ ਬੈਸੰਤਰੋ, ਤਿੰਨੇ ਵੈਰੀ ਮੇਲ ਮਿਲਾਇਆ। ਕਿਸ ਤਰ੍ਹਾਂ ਪਰਮਾਤਮਾ ਇਹ ਸਾਰੀ ਸ੍ਰਿਸ਼ਟੀ ਟਿਕਾਈ ਹੋਈ ਆ ਆਪਣੇ ਬਲਬੂਤੇ ਤੇ। ਸੋ ਗੁਰਮੁਖ ਪਿਆਰਿਓ, ਇਹ ਸਾਰੀ ਸ਼ਕਤੀ ਨਾਮ ਦੀ ਹੀ ਹੈ। ਅੱਜ ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੀ ਕਿ ਨਾਮ ਪ੍ਰਤੀ ਸਾਡੇ ਲੋਕਾਂ 'ਚ ਬਹੁਤ ਸਾਰੇ ਭਰਮ ਭੁਲੇਖੇ ਪਾਏ ਜਾ ਰਹੇ ਹਨ। ਸਮਾਜ ਵਿੱਚ ਆਪੇ ਬਣ ਬੈਠੇ ਗੁਰੂ ਲੋਭ ਲਾਲਚ ਦੀ ਬਿਰਤੀ ਕਾਰਨ ਥਾਂ ਥਾਂ ਤੇ ਨਾਮ ਦੀਆਂ ਹੱਟਾਂ ਖੋਲ੍ਹੀ ਬੈਠੇ ਹਨ। ਬਾਣੀ ਤਾਂ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਰਤਦੇ ਹਨ, ਪਰ ਗੁਰਮਤਿ ਤੋਂ ਬਹੁਤ ਪਰੇ ਹਟ ਕੇ ਚੱਲ ਰਹੇ ਹਨ। ਸਾਡੇ ਵਰਗੇ ਅੰਧ ਵਿਸ਼ਵਾਸੀ ਤੇ ਭੋਲੇ ਭਾਲੇ ਗਿਆਨੀ ਲੋਕਾਂ ਨੂੰ ਉਹ ਗੁੰਮਰਾਹ ਕਰ ਰਹੇ ਹਨ। ਮੈਨੂੰ ਮਾਫ ਕਰਨਾ ਜੀ ਜੇ ਮੈਂ ਗਲਤ ਹੋਵਾਂ ਕਿ ਕੋਈ ਕੰਨ ਵਿੱਚ ਫੂਕ ਮਾਰ ਕੇ ਨਾਮ ਦੇ ਰਿਹਾ ਹੈ, ਕੋਈ ਕਾਗਜ਼ ਤੇ ਦੋ ਅੱਖਰ ਲਿਖ ਕੇ ਨਾਮ ਦੀ ਪਰਿਭਾਸ਼ਾ ਦੱਸ ਰਿਹਾ ਹੈ। ਇਸ ਨੂੰ ਜਪਿਆ ਕਰੋ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਲੋਕ ਦੇਖੋ ਵਹੀਰਾਂ ਘੱਤ ਕੇ ਉਹਨਾਂ ਬਾਬਿਆਂ ਕੋਲੋਂ ਨਾਮ ਦੀ ਦਾਤ ਲੈਣ ਵਾਸਤੇ ਜਾਂਦੇ ਹਨ। ਭਲਾ ਨਾਮ ਦਾ ਦਾਨ ਇਹ ਆਪੇ ਬਣ ਬੈਠੇ ਗੁਰੂ ਕਿਵੇਂ ਦੇ ਸਕਦੇ ਹਨ? ਨਾਮ ਸੰਸਾਰ ਦੀ ਇਹਨਾਂ ਹੱਟਾਂ ਤੇ ਨਹੀਂ ਵਿਕਦਾ ਜੀ, ਨਾ ਹੀ ਕੋਈ ਦੁਨਿਆਵੀ ਪਦਾਰਥ ਹੈ ਜੋ ਇਹ ਲੋਕ ਆਪਣੇ ਬੋਝਿਆਂ ਵਿੱਚ ਪਾ ਕੇ ਵੰਡਦੇ ਫਿਰਨ। ਗੁਰੂ ਦੇ ਗਿਆਨ ਤੋਂ ਸੱਖਣੇ ਇਹਨਾਂ ਮਨਮੁਖਾਂ ਬਾਰੇ ਗੁਰੂ ਅਮਰਦਾਸ ਜੀ ਸ੍ਰੀ ਰਾਗ ਵਿੱਚ ਫਰਮਾਉਂਦੇ ਹਨ, ਅੰਗ 28 ਤੇ, ਮਨਮੁਖ ਨਾਮ ਨਾ ਜਾਣਨੀ, ਮਨਮੁਖ ਨਾਮ ਨਾ ਜਾਣਨੀ, ਵਿਣ ਨਾਮੇ ਪਤ ਜਾਏ, ਸਬਦੇ ਸਾਦ ਨਾ ਆਇਓ, ਲਾਗੇ ਦੂਜੇ ਭਾਏ, ਵਿਸ਼ਟਾ ਕੇ ਕੀੜੇ ਪਵੇ ਵਿੱਚ ਵਿਸ਼ਟਾ, ਸੇ ਵਿਸ਼ਟਾ ਮਾਹਿ ਸਮਾਏ। ਦੇਖੋ ਇਹਨਾਂ ਲੋਕਾਂ ਨੂੰ ਕਿੰਨਾ ਇੱਕ ਫਿੱਟ ਲਾਹਨਤਾਂ ਹੀ ਪਾ ਰਹੇ ਆ, ਪਰ ਇਹਨਾਂ ਨੂੰ ਸਮਝ ਨਹੀਂ, ਕਿਉਂਕਿ ਬਾਣੀ ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ ਕਿ ਗੁਰੂ ਸਾਹਿਬ ਕੀ ਲਿਖ ਰਹੇ ਆ। ਸੋ ਸਾਨੂੰ ਬੁੱਧੀ ਪਰਮਾਤਮਾ ਨੇ ਇਸੇ ਕਰਕੇ ਬਖਸ਼ੀ ਹੈ ਕਿ ਅਸੀਂ ਤਰਕ ਨਾਲ ਵਿਚਾਰ ਕਰ ਸਕੀਏ। ਸਾਨੂੰ ਕਿਸੇ ਦੇਹਧਾਰੀ ਪਖੰਡੀ ਦੇ ਪਿੱਛੇ ਲੱਗ ਕੇ ਗੁਰਮਤਿ ਦਾ ਪੱਲਾ ਨਹੀਂ ਜੀ ਛੱਡਣਾ ਚਾਹੀਦਾ। ਗੁਰੂ ਗਿਆਨ ਨਾਲ ਸਾਨੂੰ ਇੰਨੀ ਕੁ ਤਾਂ ਸੋਝੀ ਆ ਹੀ ਜਾਂਦੀ ਹੈ ਕਿ ਨਾਮ ਤਾਂ ਉਹ ਅੰਮ੍ਰਿਤ ਅਮੋਲਕ ਧਨ ਹੈ ਜੋ ਪਹਿਲਾਂ ਹੀ ਸਾਡੀ ਕਾਇਆ ਅੰਦਰ ਸੁਭਾਇਮਾਨ ਹੈ। ਸੰਸਾਰ ਦੇ ਜੀਵਨ ਤੇ ਪ੍ਰਾਣਾਂ ਦਾ ਆਧਾਰ ਸਿਰਫ ਨਾਮ ਹੈ ਜੀ।
ਜੀਵਨ ਦੇ ਅੰਦਰ ਸਵਾਸਾਂ ਦੀ ਡੋਰ ਨਿਰੰਤਰ ਚੱਲ ਰਹੀ ਹੈ ਤੇ ਦਿਲ ਲਗਾਤਾਰ ਧੜਕ ਰਹੇ ਹਨ। ਸੋ ਇਹ ਸਾਰੀ ਰਚਨਾ ਵਿੱਚ ਨਿਰੰਤਰ ਹਲਚਲ ਹੋ ਰਹੀ ਹੈ ਜੀ। ਇਹ ਸਾਰਾ ਨਾਮ ਦੀ ਸ਼ਕਤੀ ਦਾ ਹੀ ਕਰਿਸ਼ਮਾ ਹੈ ਜੀ। ਗੁਰੂ ਨਾਨਕ ਦੇਵ ਜੀ ਰਾਗ ਵਡਹੰਸ ਅੰਦਰ ਫਰਮਾ ਰਹੇ ਹਨ 565 ਅੰਗ ਤੇ, ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ। ਗੁਰੂ ਨਾਨਕ ਦੇਵ ਜੀ ਪਰਮਾਤਮਾ ਨੂੰ ਕਹਿ ਰਹੇ ਹੈ ਕਿ ਮੈਂ ਤਾਂ ਹੀ ਇਹ ਸਭ ਕੁਝ ਕਹਿ ਰਿਹਾ ਹਾਂ ਜੇ ਤੂੰ ਮੈਥੋਂ ਕੁਹਾਇਆ। ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ, ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ, ਨਾਮ ਮਿੱਠਾ ਮਨੇ ਲਾਗਾ ਦੁੱਖ ਢੇਰਾ ਢਾਇਆ। ਸੋ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਪਰਮਾਤਮਾ ਦਾ ਸਿਮਰਨ ਕਰਨਾ ਮਨੁੱਖ ਲਈ ਕਿਉਂ ਜ਼ਰੂਰੀ ਹੈ। ਪਹਿਲੀ ਗੱਲ ਕਿ ਸੇਵਾ ਤੇ ਸਿਮਰਨ ਸਿੱਖੀ ਦਾ ਧੁਰਾ ਹੈ ਜੀ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹ ਸਿਧਾਂਤ ਸਾਨੂੰ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਜੀ ਨੇ ਬਖਸ਼ਿਆ ਹੈ ਜੀ। ਸਾਡੇ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਸਾਨੂੰ ਪਰਮਾਤਮਾ ਦਾ ਸਿਮਰਨ ਕਰਨ ਦਾ ਆਦੇਸ਼ ਦੇ ਰਹੀ ਹੈ, ਜਾਂ ਕਹਿ ਲਓ ਕਿ ਸਮੁੱਚੀ ਬਾਣੀ ਦਾ ਧੁਰਾ ਜੀ ਨਾਮ ਹੀ ਹੈ। ਸਾਰੀ ਬਾਣੀ ਨਾਮ ਦੇ ਦੁਆਰੇ ਹੀ ਘੁੰਮ ਰਹੀ ਹੈ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵੈ, ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੇ। ਇਹ ਮੁੱਖ ਵਾਕ ਰਾਗ ਸੋਰਠ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਹੈ ਜੀ, 616 ਅੰਗ ਤੇ। ਤਾਂ ਪੰਜਵੇਂ ਪਾਤਸ਼ਾਹ ਦੀ ਰਚੀ ਬਾਣੀ ਸੁਖਮਨੀ ਸਾਹਿਬ ਅੰਦਰ ਸਭ ਤੋਂ ਪਹਿਲੀ ਅਸ਼ਟਪਦੀ ਵਿੱਚ ਪ੍ਰਭੂ ਦਾ ਸਿਮਰਨ ਕਰਨ ਤੇ ਹੀ ਜ਼ੋਰ ਦਿੱਤਾ ਗਿਆ ਹੈ ਜੀ। ਸ਼ੁਰੂਆਤ ਇੱਥੋਂ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਅਸੀਂ ਸਿਰਫ ਪੜ੍ਹ ਪੜ੍ਹ ਕੇ ਇੱਕ ਦੂਜੇ ਨੂੰ ਸੁਣਾਈ ਜਾਂਦੇ ਹਾਂ, ਜਦ ਕਿ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਆਦੇਸ਼ ਦਿੱਤਾ ਹੈ ਕਿ ਸਿਮਰੋ, ਸਿਮਰਨ ਕਰੋ, ਸਿਮਰ ਸਿਮਰ ਕੇ ਜੀਵਨ ਵਿੱਚੋਂ ਕਲਾ ਕਲੇਸ਼ ਖਤਮ ਕਰਕੇ ਸੁੱਖ ਪਾਵੋ। ਸਾਰੇ ਹੀ ਅਸ਼ਟਪਦੀ ਵਿੱਚ ਬਹੁਤ ਚੰਗੀ ਤਰ੍ਹਾਂ ਸਮਝਾਇਆ ਹੈ ਕਿ ਪ੍ਰਭੂ ਦਾ ਸਿਮਰਨ ਕਰਨ ਨਾਲ ਸਾਨੂੰ ਕੀ ਕੀ ਪ੍ਰਾਪਤੀਆਂ ਹੋ ਸਕਦੀਆਂ। ਸਿਮਰਨ ਕਰਨ ਨਾਲ ਸਾਡੇ ਅੰਦਰੋਂ ਸਾਰੇ ਔਗੁਣ, ਵਿਸ਼ੇ ਵਿਕਾਰ ਖਤਮ ਹੋ ਕੇ ਰੱਬੀ ਗੁਣਾਂ ਦਾ ਪ੍ਰਵੇਸ਼ ਹੋ ਜਾਂਦਾ ਹੈ ਤੇ ਮਨ ਨਿਰਮਲ ਹੋ ਜਾਂਦਾ ਹੈ। ਪਰਮਾਤਮਾ ਦਾ ਅੰਮ੍ਰਿਤ ਨਾਮ ਹਿਰਦੇ ਘਰ ਵਿੱਚ ਸਮਾ ਜਾਂਦਾ ਹੈ। ਸਿਮਰਨ ਕਰਨ ਨਾਲ ਸਾਰੇ ਹੀ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ ਹੈ। ਰਿੱਧੀਆਂ ਸਿੱਧੀਆਂ ਆਪਣੇ ਆਪ ਹੀ ਆ ਜਾਂਦੀਆਂ। ਇੱਥੋਂ ਤੱਕ ਕਿ ਅਨਹਦ ਸ਼ਬਦ ਦੀਆਂ ਝੁਨਕਾਰਾਂ ਵੀ ਸੁਣਾਈ ਦੇਣ ਲੱਗ ਪੈਂਦੀਆਂ ਹਨ। ਇੰਨੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਕਿ ਉਸ ਦਾ ਕੋਈ ਅੰਤ ਹੀ ਨਹੀਂ। ਪਰ ਇਹ ਸਭ ਕੁਝ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੁੰਦਾ ਹੈ ਜੀ, ਜਿਸ ਵੀ ਜਨ ਤੇ ਇਹ ਹੋ ਜਾਏ। ਸੋ ਗੁਰੂ ਪਿਆਰਿਓ, ਨਾਮ ਸਿਮਰਨ ਸਾਨੂੰ ਇਸ ਲਈ ਵੀ ਕਰਨਾ ਚਾਹੀਦਾ ਹੈ ਕਿ ਅੱਜ ਸਾਨੂੰ ਪਰਮਾਤਮਾ ਨੇ ਮਨੁੱਖਾ ਜਨਮ ਦੇ ਕੇ ਇਹ ਮੌਕਾ ਬਖਸ਼ਿਆ ਹੈ ਕਿ ਅਸੀਂ ਪਰਮਾਤਮਾ ਨਾਲ ਮਿਲਾਪ ਕਰ ਸਕੀਏ।
ਰਾਗ ਆਸਾ ਵਿੱਚ ਪੰਚਮ ਪਾਤਸ਼ਾਹ ਦਾ ਮੁੱਖ ਵਾਕ ਹੈ 12 ਅੰਗ ਤੇ, ਭਈ ਪ੍ਰਾਪਤ ਮਾਨੁਖ ਦੇਹੁਰੀਆਂ, ਭਈ ਪ੍ਰਾਪਤ ਮਾਨੁਖ ਦੇਹੁਰੀਆਂ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਸੋ ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝਾਇਆ ਕਿ ਪਰਮਾਤਮਾ ਨੂੰ ਮਿਲਣ ਲਈ ਇਹ ਤੇਰੇ ਕੋਲ ਇੱਕ ਸੁਨਹਿਰੀ ਮੌਕਾ ਹੈ ਮਾਨਸ ਜਨਮ ਦਾ। ਤੇ ਹੇ ਮਾਨਸ, ਤੂੰ ਹੋਰ ਇੱਧਰ ਉੱਧਰ ਦੇ ਔਹੜ ਪੌੜ ਛੱਡ ਕੇ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਲੈ। ਇਹ ਮੋਹ ਮਾਇਆ ਦੇ ਭਵਜਲ ਵਿੱਚੋਂ ਨਿਕਲਣ ਲਈ ਕੋਈ ਉੱਦਮ ਕਰ ਲੈ, ਨਹੀਂ ਤਾਂ ਇਸ ਮਾਇਆ ਦੇ ਰੰਗਾਂ 'ਚ ਰੰਗਿਆ ਤੇਰਾ ਜਨਮ ਬਿਰਥਾ ਹੀ ਚਲਾ ਜਾਏਗਾ। ਇਹ ਜੀ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਅਸੀਂ ਹਰ ਰੋਜ਼ ਪੜ੍ਹਦੇ ਤੇ ਸੁਣਦੇ ਹਾਂ, ਪਰ ਅਸੀਂ ਜੇ ਇਸ ਚੀਜ਼ ਤੇ ਅਮਲ ਕਰੀਏ ਤਾਂ ਸਾਨੂੰ ਇਸ 'ਚ ਬਹੁਤ ਕੁਝ ਸਾਡੀ ਜ਼ਿੰਦਗੀ ਵਿੱਚ ਗੁਣ ਮਤਲਬ ਅਸੀਂ ਪ੍ਰਾਪਤ ਕਰ ਸਕਦੇ ਹਾਂ। ਭਗਤ ਕਬੀਰ ਜੀ ਰਾਗ ਭੈਰਵ ਚ ਫਰਮਾਉਂਦੇ ਹਨ 1159 ਅੰਗ ਤੇ, ਗੁਰ ਸੇਵਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਉਹ ਸਮਝਾ ਰਹੇ ਹਨ ਕਿ ਇਹ ਮਾਨਸ ਮਨੁੱਖਾ ਦੇਹੀ ਬਹੁਤ ਹੀ ਚੰਗੇ ਕਰਮਾਂ ਤੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ ਜੀ। ਦੇਵਤੇ ਵੀ ਇਸ ਦੇਹੀ ਨੂੰ ਸਿਮਰਦੇ ਹਨ ਤੇ ਇਹਦੇ ਲਈ ਤਰਸਦੇ ਹਨ। ਸੋ ਇਸ ਮਾਨਸ ਜਨਮ ਦਾ ਲਾਹਾ ਲੈ ਕੇ ਪਰਮਾਤਮਾ ਨੂੰ ਯਾਦ ਕਰੋ, ਭਾਵ ਕਿ ਸੁਰਤ ਜੋੜੀ ਰੱਖੋ, ਕਿਉਂਕਿ ਹੋਰ ਕਿਸੇ ਵੀ ਜਾਮੇ ਵਿੱਚ ਪ੍ਰਭੂ ਦਾ ਸਿਮਰਨ ਨਹੀਂ ਕੀਤਾ ਜਾ ਸਕਦਾ। ਸੋ ਆਪਣੀ ਬਾਣੀ ਵਿੱਚ ਭਗਤ ਕਬੀਰ ਜੀ ਰਾਗ ਗੁਜਰੀ ਵਿੱਚ ਫਰਮਾਉਂਦੇ ਹਨ 524 ਅੰਗ ਤੇ, ਚਾਰ ਪਾਂਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਉਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੜ ਲੁਕਈ ਹੈ। ਹਲ ਬਿਨ ਬੈਲ ਬਿਰਾਨੇ ਹੋਈ ਹੈ, ਫਾਟੇ ਨਾਕਨ ਟੂਟੇ ਕਾਂਧਨ, ਕੋਦੋ ਕੋ ਭਸ ਗਈ ਹੈ। ਮਨੁੱਖ ਨੂੰ ਸਮਝਾਉਂਦੇ ਹਨ ਕਿ ਹੇ ਮਾਨਸ, ਜੇ ਤੈਨੂੰ ਅਗਲੀ ਜੂਨ ਬਲਦ ਦੀ ਮਿਲ ਗਈ, ਚਾਰ ਪੈਰ ਦੋ ਸਿੰਗ, ਗੂੰਗੇ ਮੂੰਹ ਦੇ ਨਾਲ ਕਿਵੇਂ ਪਰਮਾਤਮਾ ਦੀ ਸਿਫਤ ਸਲਾਹ ਕਰ ਸਕੇਗਾ? ਉੱਠਦੇ ਬਹਿੰਦੇ ਤੇਰੇ ਡੰਡੇ ਪੈਣਗੇ, ਫਿਰ ਕਿੱਥੇ ਜਾ ਕੇ ਮੂੰਹ ਲੁਕਾਵੇਂਗਾ? ਨੱਕ ਪਾਟਿਆ ਹੋਵੇਗਾ ਤੇਰਾ, ਮੋਢੇ ਤੇਰੇ ਡੰਡਿਆਂ ਨਾਲ ਭੰਨੇ ਹੋਣਗੇ। ਘਾਹ ਫੂਸ ਤੂੰ ਜੰਗਲਾਂ 'ਚ ਭਟਕ ਭਟਕ ਕੇ ਤੂੰ ਘਾਹ ਫੂਸ ਖਾ ਕੇ ਆਪਣਾ ਪੇਟ ਭਰੇਗਾ। ਭਾਵ ਕਿ ਇੱਕ ਬੇਗਾਨੇ ਵੱਸ ਪਏ ਜਾਨਵਰ ਦੀ ਗੱਲ ਕੀਤੀ ਹੈ ਕਿ ਅਜਿਹੀ ਜੂਨੀ 'ਚ ਤੂੰ ਪਰਮਾਤਮਾ ਦਾ ਸਿਮਰਨ ਨਹੀਂ ਕਰ ਸਕੇਗਾ। ਇਸ ਕਰਕੇ ਇਸ ਅਨਮੋਲ ਜਨਮ ਵਿੱਚ ਪਰਮਾਤਮਾ ਨੂੰ ਨਾ ਵਿਸਾਰ, ਇਹ ਮੌਕਾ ਤੈਨੂੰ ਦੁਬਾਰੇ ਨਹੀਂ ਮਿਲਣਾ।
ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਹਨ ਕਿ ਭਾਵੇਂ ਵੇਦਾਂ ਅਨੁਸਾਰ ਵੱਖ-ਵੱਖ ਯੁੱਗਾਂ ਲਈ ਵੱਖ-ਵੱਖ ਧਰਮਾਂ ਦੀ ਗੱਲ ਕੀਤੀ ਗਈ ਹੈ, ਪਰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਯੁੱਗਾਂ ਅੰਦਰ ਧਰਮ ਦੀ ਵੰਡ ਨੂੰ ਸਵੀਕਾਰ ਨਹੀਂ ਕੀਤਾ। ਉਹਨਾਂ ਅਨੁਸਾਰ ਇੱਕ ਓੰਕਾਰ ਅਕਾਲ ਪੁਰਖ ਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਜੋ ਉਹ ਇੱਕੋ ਹੀ ਸਾਰੇ ਯੁੱਗਾਂ ਅੰਦਰ ਵਿਆਪਕ ਹੈ। ਇਸ ਲਈ ਸਾਰੇ ਯੁੱਗਾਂ ਦਾ ਧਰਮ ਵੀ ਇੱਕ ਨਾਮ ਸਿਮਰਨ ਹੈ। ਧਰਮ ਇੱਕੋ ਰਹਿੰਦਾ ਹੈ, ਸਮੇਂ ਦੇ ਨਾਲ ਬਦਲਦਾ ਨਹੀਂ। ਗੁਰਬਾਣੀ ਅਨੁਸਾਰ ਸਾਰੇ ਯੁੱਗਾਂ ਵਿੱਚ ਅਕਾਲ ਪੁਰਖ ਦਾ ਨਾਮ ਹੀ ਸਭ ਤੋਂ ਉੱਤਮ ਹੈ, ਜਿਸ ਦੇ ਸਿਮਰਨ ਰਾਹੀਂ ਉਸ ਵਿੱਚ ਅਭੇਦ ਹੋਣ ਵਿੱਚ ਹੀ ਸਾਰੇ ਕਰਮ ਧਰਮ ਆ ਜਾਂਦੇ ਹਨ। ਸਤਿਗੁਰ ਆਪਣੀ ਬਾਣੀ ਰਾਗ ਗਉੜੀ ਗੁਆਰੇ ਰੀ ਅੰਦਰ ਫਰਮਾਉਂਦੇ ਹਨ 229 ਅੰਗ ਤੇ, ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ, ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ, ਕਲ ਮਹਿ ਗੁਰਮੁਖ ਉਤਰਸ ਪਾਰ। ਗੁਰਮਤਿ ਵਿੱਚ ਨਾਮ ਸਿਮਰਨ ਦੇ ਮੁਕਾਬਲੇ ਹੋਰ ਸਾਰੇ ਪ੍ਰਚਲਿਤ ਕਰਮ ਕਾਂਡ ਜਿਵੇਂ ਹੋਮ ਜਗ, ਪਾਠ ਪੂਜਾ, ਤੀਰਥ, ਵਰਤ, ਨਿਉਲੀ ਕਰਮ, ਪੁੰਨ ਦਾਨ ਤੇ ਮਨ ਹਠ ਨਾਲ ਕੀਤੀਆਂ ਸਾਰੀਆਂ ਤਪੱਸਿਆਵਾਂ ਆਦਿ ਨੂੰ ਰੱਦ ਕੀਤਾ ਹੈ ਜੀ। ਸਿਰਫ ਪਰਮਾਤਮਾ ਦੀ ਭਜਨ ਬੰਦਗੀ ਹੀ ਪ੍ਰਵਾਨ ਹੈ। ਘਰ ਬਾਰ ਤਿਆਗ ਕੇ ਬਾਹਰ ਭ੍ਰਮਣ ਕਰਨਾ ਇਹ ਸਿੱਖ ਮਰਿਆਦਾ ਤੋਂ ਉਲਟ ਹੈ। ਘਰ ਗ੍ਰਸਤ ਦੇ ਫਰਜ਼ ਨਿਭਾਉਂਦਿਆਂ ਨਿਰਮਲ ਕਰਮਾਂ ਦੁਆਰਾ ਪਵਿੱਤਰ ਆਚਰਣ ਬਣਾਉਣਾ, ਪਰਮਾਤਮਾ ਦਾ ਸਿਮਰਨ ਕਰਦਿਆਂ ਹੀ ਪ੍ਰਭੂ ਪ੍ਰਾਪਤੀ ਸੰਭਵ ਹੈ ਜੀ। ਪੰਚਮ ਪਾਤਸ਼ਾਹ ਨਾਮ ਦੀ ਮਹਿਮਾ ਬਾਰੇ ਫਰਮਾਉਂਦੇ ਹਨ, ਨਾਮ ਤੁਲ ਕਛ ਅਵਰ ਨਾ ਹੋਏ, ਨਾਮ ਤੁਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਸੋ ਸੰਗਤ ਜੀ, ਗੁਰੂ ਦੇ ਗਿਆਨ ਦੀ ਘਾਟ ਵਿੱਚੋਂ ਹੀ ਮਨ ਦੀ ਭਟਕਣ ਜਨਮ ਲੈਂਦੀ ਹੈ। ਭਟਕਿਆ ਹੋਇਆ ਮਨ ਤ੍ਰੈਗੁਣੀ ਮਾਇਆ ਦੇ ਵਿਕਾਰਾਂ 'ਚ ਫਸਿਆ ਸਰੀਰਕ ਦੁੱਖ ਸਹੇੜ ਲੈਂਦਾ ਹੈ। ਪਰਮਾਤਮਾ ਦੇ ਸਿਮਰਨ ਕਰਨ ਨਾਲ ਮਨ ਦੀ ਭਟਕਣਾ ਖਤਮ ਹੋ ਕੇ ਉਹ ਨਿਰਮਲ ਹੋ ਜਾਂਦਾ ਹੈ ਜੀ। ਪਰਮਾਤਮਾ ਦਾ ਨਾਮ ਹੀ ਦੁੱਖਾਂ ਦੀ ਦਾਰੂ ਬਣ ਜਾਂਦਾ ਹੈ। ਪਹਿਲੀ ਪਾਤਸ਼ਾਹੀ ਦੇ ਮੁੱਖ ਵਾਕ ਅਨੁਸਾਰ ਸੰਸਾਰ ਰੋਗੀ ਨਾਮ ਦਾਰੂ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਗੁਰ ਗੁਰ ਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਕਿਉਂਕਿ ਨਾਮ ਸਿਮਰਨ ਕਰਨ ਵਿੱਚ ਹੀ ਸਾਰੇ ਤੀਰਥਾਂ ਦਾ ਵੀ ਇਸ਼ਨਾਨ ਆ ਜਾਂਦਾ। ਇਸ ਕਰਕੇ ਸੋ ਸਤਿਗੁਰ ਸਮਝਾਉਂਦੇ ਹਨ ਕਿ ਮਨੁੱਖ ਦੇ ਤਿੰਨੋਂ ਤਾਪ, ਆਦ, ਵਿਆਧ ਤੇ ਉਪਾਦ ਦੇ ਦੁੱਖਾਂ ਦਾ ਕਾਰਨ ਹੀ ਪਰਮਾਤਮਾ ਦਾ ਵਿਛੋੜਾ ਹੈ ਜੀ। ਪਰਮਾਤਮਾ ਤੋਂ ਵਿਛੜੇ ਹੋਏ ਪ੍ਰਾਣੀ ਹਰ ਵਕਤ ਦੁੱਖਾਂ ਵਿੱਚ ਘਿਰੇ ਤੜਫਦੇ ਤੇ ਸੰਤਾਪ ਭੋਗਦੇ ਹਨ ਤੇ ਪਰਮਾਤਮਾ ਨੂੰ ਹੀ ਇਹਨਾਂ ਦੁੱਖਾਂ ਦਾ ਕਾਰਨ ਦੱਸਦੇ ਹਨ ਕਿ ਪਰਮਾਤਮਾ ਤੂੰ ਸਾਡੇ ਨਾਲ ਕੀ ਕੀਤਾ, ਸਾਡੇ ਨਾਲ ਮਾੜਾ ਕੀਤਾ, ਸਾਨੂੰ ਦੁੱਖ ਦਿੱਤੇ। ਤੇ ਇਸ ਤਰ੍ਹਾਂ ਉਹ ਸੰਤਾਪ ਭੋਗਦੇ ਹੀ ਜੀਵਨ ਦੀ ਬਾਜੀ ਨੂੰ ਹਾਰ ਕੇ ਸੰਸਾਰ ਵਿੱਚੋਂ ਚਲੇ ਜਾਂਦੇ ਹਨ। ਸੁੱਖ ਜਿਹੜੇ ਆ ਦੁੱਖਾਂ ਦਾ ਕਾਰਨ ਬਣਦੇ ਹਨ।
ਤੇ ਦੁੱਖ ਜਿਹੜੇ ਆ ਉਹ ਪ੍ਰਾਣੀ ਲਈ ਵਰਦਾਨ ਬਣ ਜਾਂਦੇ ਹਨ, ਕਿਉਂਕਿ ਇੱਕ ਦੁਖੀਆ ਹੀ ਪਰਮਾਤਮਾ ਨੂੰ ਯਾਦ ਕਰਦਾ ਹੈ ਤੇ ਇਸੇ ਕਰਕੇ ਉਹ ਦੁੱਖਾਂ ਕਰਕੇ ਉਸ ਦਾ ਫਿਰ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਪਰਮਾਤਮਾ ਦਾ ਸਿਮਰਨ ਭਗਤੀ ਕਰਨ ਨਾਲ ਸਰੀਰ ਦੇ ਸਾਰੇ ਰੋਗ ਮਿਟ ਜਾਂਦੇ ਹਨ। ਸਿਮਰਨ ਕੀਤਿਆਂ ਪਰਮਾਤਮਾ ਦੀ ਨੇੜਤਾ ਪ੍ਰਾਪਤ ਕਰਕੇ ਜ਼ਿੰਦਗੀ ਦੇ ਸਾਰੇ ਦੁੱਖ, ਦਲਿੱਦਰ ਤੇ ਝੋਰੇ ਖਤਮ ਹੋ ਜਾਂਦੇ ਹਨ, ਕਿਉਂਕਿ ਜਿਹੜੇ ਮਨ ਦੇ ਸਾਡੇ ਰੋਗ ਹੁੰਦੇ ਹਨ, ਉਹ ਝੋਰੇ, ਚਿੰਤਾ ਏਦਾਂ ਦੇ ਹੁੰਦੇ ਆ, ਫਾਲਤੂ ਦੇ ਈਰਖਾ ਕਰੀ ਜਾਣੀ ਕਿਸੇ ਦੇ ਨਾਲ। ਜਦੋਂ ਅਸੀਂ ਪਰਮਾਤਮਾ ਦਾ, ਗੁਰੂ ਦਾ ਗਿਆਨ, ਮਤਲਬ ਗੁਰੂ ਦਾ ਗਿਆਨ ਆਪਾਂ ਪ੍ਰਾਪਤ ਕਰਦੇ ਹਾਂ, ਤਾਂ ਸਾਡੇ ਇਹ ਅੰਦਰੋਂ ਸਾਰੀਆਂ ਜੋ ਸਾਰੇ ਵਿਕਾਰ ਜਿਹੜੇ ਉਹ ਖਤਮ ਹੋ ਜਾਂਦੇ ਹਨ। ਪੰਚਮ ਪਾਤਸ਼ਾਹ ਰਾਗ ਗਉੜੀ ਅੰਦਰ ਫਰਮਾਉਂਦੇ ਹਨ 274 ਅੰਗ ਦੇ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ, ਕਾਹੂ ਜੁਗਤ ਕਿਤੇ ਨਾ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਸੋ ਜਿੰਨੀ ਵੀ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ, ਖੰਡ, ਮੰਡਲ, ਬ੍ਰਹਿਮੰਡ, ਧਰਤੀ, ਹਵਾ, ਪਾਣੀ, ਬਸੰਤਰ, ਆਕਾਸ਼, ਪਤਾਲ, ਚੰਦ, ਸੂਰਜ ਤੇ ਤ੍ਰਿਭਵਨ, ਸਾਰੇ ਹੀ ਤੱਤ ਜਿਹੜੇ ਹੈ ਪਰਮਾਤਮਾ ਦੇ ਭੈ ਤੇ ਹੁਕਮ ਵਿੱਚ ਆਪਣੀ ਆਪਣੀ ਚਾਲੇ ਨਿਰੰਤਰ ਚੱਲ ਰਹੇ ਹਨ ਜੀ। ਇਵੇਂ ਲੱਗਦਾ ਹੈ ਕਿ ਸਾਰੀ ਕਾਇਨਾਤ ਉਸ ਅਕਾਲ ਪੁਰਖ ਦਾ ਨਾਮ ਜਪ ਰਹੀ ਹੈ। ਸੋ ਪਰਮਾਤਮਾ ਸ਼ਕਤੀ ਨਾਮ ਦੀ ਵਿਧੀ ਵਿਧਾਨ ਦੇ ਨਾਲ ਆਪਣੀ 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 ਕਾਰ ਕਮਾ ਰਹੇ ਹਨ। ਉਹ ਸਾਰੇ ਪਰਮਾਤਮਾ ਦਾ ਸਿਮਰਨ ਹੀ ਤਾਂ ਕਰ ਰਹੇ ਹਨ। ਪੰਜਵੇਂ ਪਾਤਸ਼ਾਹ ਰਾਗ ਮਾਰੂ ਸੋਹਲੇ ਵਿੱਚ ਉਸ ਦਾ ਵਿਖਿਆਨ ਇਵੇਂ ਕਰ ਰਹੇ ਹਨ, ਅੰਗ 1078 ਦੇ, ਸਿਮਰੈ ਧਰਤੀ ਔਰ ਆਕਾਸ਼ਾ, ਸਿਮਰੈ ਧਰਤੀ ਔਰ ਆਕਾਸ਼ਾ, ਸਿਮਰੈ ਚੰਦ ਸੂਰਜ ਪਰ ਗੁਣਦਾਸਾ, ਪਵਨ ਪਾਣੀ ਪੌਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰਜਨਾ। ਸੋ ਸਾਰੀ ਕਾਇਨਾਤ ਜੋ ਵੀ ਉਸਦੇ ਹੁਕਮ ਵਿੱਚ, ਉਸਦੇ ਭੈ ਵਿੱਚ ਚੱਲ ਰਹੀ ਹੈ, ਉਹ ਇੱਕ ਤਰ੍ਹਾਂ ਦਾ ਸਿਮਰਨ ਹੀ ਕਰ ਰਹੀ ਹੈ, ਕਿਉਂਕਿ ਉਹ ਪਰ ਉਹਦੀ ਜੋ ਵੀ ਪਰਮਾਤਮਾ ਦੀ ਰਜ਼ਾ ਹੁੰਦੀ ਹੈ ਉਸੇ ਵਿੱਚ ਚੱਲਦੀ ਹੈ। ਆਪਣੀ ਬੁੱਧੀ ਵਰਤ ਕੇ ਉਹ ਗਲਤ ਪਾਸੇ ਨਹੀਂ ਜਾਂਦੀ, ਕਿਉਂਕਿ ਉਸ ਕੋਲ ਤਾਂ ਬੁੱਧੀ ਹੈ ਹੀ ਨਹੀਂ। ਵਿਚਾਰੇ ਚੁੱਪਚਾਪ ਜੋ ਪਰਮਾਤਮਾ ਨੇ ਜਿਸ ਕਾਰੇ ਉਹਨਾਂ ਨੂੰ ਲਾਇਆ ਹੈ ਉਹ ਕਰਦੇ ਰਹਿੰਦੇ ਆ। ਸੋ ਅਕਾਲ ਪੁਰਖ ਨੂੰ ਚੰਗੀ ਤਰ੍ਹਾਂ ਆਪਣੇ ਹਿਰਦੇ ਅੰਦਰ ਵਸਾ ਕੇ, ਅਕਾਲ ਪੁਰਖ ਨੂੰ ਚੰਗੀ ਤਰ੍ਹਾਂ ਆਪਣੇ ਹਿਰਦੇ ਅੰਦਰ ਵਸਾ ਕੇ ਜ਼ਿੰਦਗੀ ਦੇ ਕਾਰ ਵਿਹਾਰ ਕਰਦੇ ਆ, ਬਹਿੰਦੇ ਉੱਠਦੇ, ਸੌਂਦੇ ਜਾਗਦੇ, ਖਾਂਦੇ ਪੀਂਦੇ ਪਰਮਾਤਮਾ ਨੂੰ ਹਰ ਵਕਤ ਹਾਜ਼ਰਾ ਹਜ਼ੂਰ ਜਾਣ ਕੇ ਉਸ ਦੀ ਯਾਦ ਵਿੱਚ ਸੁਰਤ ਜੋੜੀ ਰੱਖਣੀ, ਆਪਾ ਭਾਵ ਮਿਟਾ ਕੇ ਉਸ ਦੀ ਰਜ਼ਾ ਵਿੱਚ ਰਾਜੀ ਰਹਿਣਾ, ਇਹ ਸਭ ਕੁਝ ਉਸ ਵਾਹਿਗੁਰੂ ਦਾ ਸਿਮਰਨ ਹੀ ਹੈ ਜੀ।
ਭਗਤ ਕਬੀਰ ਜੀ ਦਾ ਫਰਮਾਨ ਹੈ ਅੰਕ 1376 ਤੇ, ਨਾਮਾ ਕਹੇ ਤਿਲੋਚਨਾ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਪਰ ਇਹ ਸਭ ਕੁਝ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਗੁਰੂ ਦੀ ਬਾਣੀ ਨੂੰ ਸੁਣ ਕੇ ਵਿਚਲੇ ਉਪਦੇਸ਼ ਨੂੰ ਸਮਝੀਏ। ਪਰ ਅਸੀਂ ਤਾਂ ਸਿਰਫ ਪਾਠ ਸਮਝ ਕੇ ਰੱਟਾ ਹੀ ਲਾਈ ਜਾਂਦੇ ਹਾਂ। ਬਾਣੀ ਦੀ ਵਿਚਾਰ ਕਰਨ ਨਾਲ ਮਨੁੱਖ ਦਾ ਸੁੱਤਾ ਮਨ ਜਾਗ ਜਾਂਦਾ ਹੈ, ਤਾਂ ਹੀ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਸਾਰਾ ਸੰਸਾਰ ਮੋਹ ਮਾਇਆ ਦਾ ਹੀ ਭਵਜਲ ਹੈ ਤੇ ਥੋੜ੍ਹ ਚਿਰਾ ਹੈ। ਸੱਚ ਤੇ ਅਟਲ ਤਾਂ ਪਰਮਾਤਮਾ ਦਾ ਨਾਮ ਹੀ ਹੈ ਜੀ, ਜੋ ਸਦਾ ਥਿਰ ਰਹਿਣ ਵਾਲਾ ਹੈ, ਜਿਸ ਦਾ ਸਿਮਰਨ ਕਰਨ ਨਾਲ ਜਨਮ ਜਨਮ ਤੋਂ ਵਿਛੜੀ ਜੀਵਾਤਮਾ ਪਰਮਾਤਮਾ ਨਾਲ ਆਪਣੀ ਟੁੱਟੀ ਗੰਢੀ, ਆਪਣੀ ਮਤਲਬ ਜੋ ਟੁੱਟੀ ਹੈ ਪਰਮਾਤਮਾ ਨਾਲ, ਉਹ ਗੰਢ ਪਾ ਸਕਦੀ ਹੈ। ਪਰ ਕੋਈ ਵਿਰਲਾ ਪ੍ਰਾਣੀ ਹੀ ਆਤਮਿਕ ਸੂਝ ਸਾਧ ਕੇ ਗੁਰਮੁਖ ਹੋ ਕੇ ਨਾਮ ਸਿਮਰਨ ਦੀ ਬੇੜੀ ਰਾਹੀਂ ਇਸ ਸੰਸਾਰ ਭਵਜਲ ਵਿੱਚੋਂ ਪਾਰ ਲੰਘਦਾ ਹੈ ਜੀ। ਗੁਰੂ ਅਮਰਦਾਸ ਜੀ ਦਾ ਰਾਗ ਆਸਾ 'ਚ ਫਰਮਾਨ ਹੈ 429 ਅੰਕ ਤੇ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਮੇ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਜਿਨੀ ਨਾਮ ਵਿਸਾਰਿਆ ਸੇ ਮੂਏ ਮਰ ਜਾਏ। ਅਸੀਂ ਇਸ ਦ੍ਰਿਸ਼ਟਮਾਨ ਸੰਸਾਰ ਵਿੱਚ ਰਹਿੰਦੇ ਹਾਂ, ਆਪਣੇ ਆਪ ਨੂੰ ਇਸ ਮੋਹ ਮਾਇਆ ਵਿੱਚ ਇੰਨੇ ਗਲਤਾਨ ਕਰੀ ਰੱਖਦੇ ਹਾਂ ਕਿ ਅਸੀਂ ਆਪਣੇ ਤੇ ਆਪਣੇ ਦੀ ਦੇਹੀ ਨੂੰ ਹੀ ਸਭ ਕੁਝ ਸਮਝਦੇ ਹਾਂ। ਇਸੇ ਕਰਕੇ ਅਸੀਂ ਨਾਮ ਰਸ ਤੋਂ ਵਾਂਝੇ ਰਹਿ ਜਾਂਦੇ ਹਾਂ। ਪਰਮਾਤਮਾ ਦੇ ਸਿਮਰਨ ਕਰਨ ਨਾਲ ਅੰਤਰਾਤਮਾ ਜਾਗਦੀ ਹੈ, ਤਾਂ ਹੀ ਆਤਮਿਕ ਰਸ ਪੈਦਾ ਹੁੰਦਾ ਹੈ ਜੀ, ਜਿਸ ਦੇ ਨਾਲ ਸਾਨੂੰ ਆਪਣੇ ਅੰਦਰ ਵਸਦੀ ਪਰਮਾਤਮਾ ਸ਼ਕਤੀ ਦਾ ਅਹਿਸਾਸ ਵੀ ਹੋ ਜਾਂਦਾ ਹੈ। ਰਾਗ ਬਿਲਾਵਲ ਅੰਦਰ ਪੰਚਮ ਪਾਤਸ਼ਾਹ ਫਰਮਾਉਂਦੇ ਹਨ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨਾ, ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ, ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਪਰ ਇਸ ਸਭ ਕਾਸੇ ਲਈ ਗੁਰੂ ਦਾ ਪ੍ਰਸਾਦ ਤੇ ਪਰਵਰਦਗਾਰ ਦੀ ਬਖਸ਼ਿਸ਼ ਦੀ ਜ਼ਰੂਰਤ ਹੈ ਜੀ, ਤਾਂ ਹੀ ਅਸੀਂ ਉਸ ਮਾਲਕ ਦੀ ਪ੍ਰੇਮਾ ਭਗਤੀ ਸਿਮਰਨ ਕਰ ਸਕਦੇ ਹਾਂ। ਬਖਸ਼ਿਸ਼ ਤਾਂ ਹੀ ਹੋ ਸਕਦੀ ਹੈ ਜੇ ਸਾਡਾ ਮਨ ਰੂਪੀ ਭਾਂਡਾ ਉਹਦੇ ਲਈ ਤਿਆਰ ਹੋਵੇ, ਕਿਉਂਕਿ ਮਨ ਦੀ ਮਨਸ਼ਾ ਨੂੰ ਅੰਤਰਜਾਮੀ ਭਲੀ ਭਾਂਤ ਜਾਣ ਲੈਂਦਾ ਹੈ ਜੀ। ਗੁਰੂ ਅਮਰਦਾਸ ਜੀ ਰਾਗ ਗੌੜੀ ਗੁਆਰੇਰੀ ਅੰਦਰ ਫਰਮਾ ਰਹੇ ਹਨ 158 ਅੰਕ ਤੇ, ਨਾਮ ਸਮਾਵੇ ਜੋ ਭਾਂਡਾ ਹੋਏ, ਨਾਮ ਸਮਾਵੇ ਜੋ ਭਾਂਡਾ ਹੋਏ, ਊਂਧੇ ਭਾਂਡੇ ਟਿਕੇ ਨ ਕੋਏ। ਨਾਮ ਸਮਾਵੇ ਜੋ ਭਾਂਡਾ ਹੋਏ, ਊਂਘੇ ਭਾਂਡੇ ਟਿਕੇ ਨ ਕੋਏ। ਗੁਰ ਸ਼ਬਦੀ ਮਨ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ।
ਜਦੋਂ ਸਾਡੇ ਮਨ ਨੂੰ ਇਹ ਵਿਸ਼ਵਾਸ ਹੋ ਜਾਏ ਕਿ ਨਾਮ ਹੀ ਪਰਮਾਤਮਾ ਦਾ ਆਪਣਾ ਆਪਾ ਹੈ, ਉਹ ਸਾਡੇ ਸਭਨਾਂ ਦੇ ਅੰਦਰ ਹੈ ਤੇ ਅੰਦਰ ਵੀ ਹੈ ਤੇ ਬਾਹਰ ਵੀ ਵਿਆਪਕ ਹੈ, ਫਿਰ ਨਾਮ ਸਿਮਰਨ ਕਰਨ ਨਾਲ ਅਸੀਂ ਆਤਮਿਕ ਸੁੱਖ ਦੀ ਪ੍ਰਾਪਤੀ ਕਰ ਸਕਦੇ ਹਾਂ ਜੀ, ਜਿਹੜਾ ਇਹਨਾਂ ਸੰਸਾਰੀ ਪਦਾਰਥਾਂ ਤੋਂ ਨਹੀਂ ਮਿਲ ਸਕਦਾ। ਨਾਮ ਜਪ ਹੈ, ਸਿਮਰਨ ਹੈ, ਲਿਵ ਹੈ, ਆਤਮ ਦਰਸ਼ਨ ਹੈ ਤੇ ਗੁਰ ਪ੍ਰਸਾਦ ਹੈ। ਪੰਚਮ ਪਾਤਸ਼ਾਹ ਸੁਖਮਨੀ ਸਾਹਿਬ ਦੀ 23ਵੀਂ ਅਸ਼ਟਪਦੀ ਵਿੱਚ ਫਰਮਾਉਂਦੇ ਹਨ, ਅਸੀਂ ਹਰ ਰੋਜ਼ ਪੜ੍ਹਦੇ ਹਾਂ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਸੁਨ ਸਮਾਦ ਅਨਹਦ ਤਹਿ ਨਾਦ, ਕਹਿ ਨ ਜਾਈ ਅਚਰਜ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਸੰਗਤ ਜੀ, ਫਿਰ ਇਸ ਦੇਹੀ ਵਿੱਚੋਂ ਇਹ ਅੰਮ੍ਰਿਤ ਨਾਮ ਦਾ ਭੰਡਾਰਾ ਕਿਵੇਂ ਲੱਭਿਆ ਜਾ ਸਕਦਾ ਹੈ? ਇਹ ਅਲੱਗ ਤੋਂ ਇੱਕ ਵਿਸ਼ਾ ਹੈ ਜੀ, ਪਰ ਸ਼ੁਰੂਆਤ ਸਿਮਰਨ ਤੋਂ ਹੀ ਹੋਣੀ ਹੈ। ਇਹ ਇੱਕ ਅੰਤਰਮੁਖੀ ਰੂਹਾਨੀ ਅਮਲ, ਆਤਮਿਕ ਅਹਿਸਾਸ, ਬਿਸਮਾਦੀ ਅਨੁਭਵ ਤੇ ਸ਼ਬਦ ਸੂਰਤ ਦੀ ਖੇਡ ਹੈ ਜੀ। ਸਮਝੋ ਇੱਕ ਪ੍ਰੈਕਟੀਕਲ ਹੈ, ਜਿਸ ਦਾ ਪੈਂਡਾ ਜਪ ਤੋਂ ਸ਼ੁਰੂ ਹੋ ਕੇ ਜਾਪ, ਵਿਰਾਗ, ਅਰਦਾਸ, ਬੇਨਤੀ ਦਾ ਪੈਂਡਾ ਤੈਅ ਕਰਦਾ ਹੋਇਆ ਮਿਲਾਪ ਤੇ ਜਾ ਕੇ ਸਮਾਪਤ ਹੁੰਦਾ ਹੈ। ਗੁਰੂ ਅਮਰਦਾਸ ਜੀ ਰਾਗ ਭੈਰੋਂ ਚ ਫਰਮਾਉਂਦੇ ਹਨ, ਅੰਗ 1133 ਤੇ, ਕਲ ਮੈਂ ਰਾਮ ਨਾਮ ਵਡਿਆਈ, ਕਲ ਮੈਂ ਰਾਮ ਨਾਮ ਵਡਿਆਈ, ਜੁਗ ਜੁਗ ਗੁਰਮੁਖ ਏਕੋ ਜਾਤਾ, ਵਿਣ ਨਾਮੇ ਮੁਕਤ ਨ ਪਾਈ। ਰਹਾਉ। ਹਿਰਦੇ ਨਾਮ ਲਖੇ ਜਨ ਸਾਚਾ, ਹਿਰਦੇ ਨਾਮ ਲਖੇ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੇ, ਜਿਨੀ ਰਾਮ ਨਾਮ ਲਿਵ ਲਾਈ। ਸੋ ਸੰਗਤ ਜੀ, ਨਾਮ ਸਿਮਰਨ ਦਾ ਇਹ ਵਿਸ਼ਾ ਤਾਂ ਬਹੁਤ ਗਹਿਰਾ ਤੇ ਵਿਸ਼ਾਲ ਹੈ, ਪਰ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਇੰਨਾ ਕਹਿ ਕੇ ਹੀ ਇੱਥੇ ਸਮੇਟ ਰਹੀ ਹੈ। ਤੇ ਆਪ ਸਭਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬੈਠ ਕੇ ਪਿਆਰ ਪੂਰਵਕ ਸੁਣਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।